ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਕਿ ਤੀਰਥਾਂ ਉੱਪਰ ਜਾ ਕੇ ਤਪ ਕਰਨ ਨਾਲ ਜਾਂ ਸਮਾਧੀਆਂ ਲਾਉਣ ਨਾਲ ਜਾਂ ਮੰਤਰ ਪੜ੍ਹਨ ਨਾਲ ਪਰਮਾਤਮਾ ਦੀ ਪ੍ਰਾਪਤੀ ਹੋ ਸਕਦੀ ਹੈ। ਦੋਸਤੋ, ਅਸੀਂ ਬਹੁਤ ਆਮ ਤੌਰ ਤੇ ਦੇਖਦੇ ਹਾਂ ਕਿ ਅੱਜ ਕੱਲ੍ਹ ਬਹੁਤ ਸਾਰੇ ਬਾਬੇ ਲੋਕਾਂ ਨੂੰ ਇਹ ਦਿਖਾਉਣ ਵਾਸਤੇ ਕਿ ਮੈਂ ਰੱਬ ਨੂੰ ਪ੍ਰਾਪਤ ਕਰ ਲਿਆ ਹੈ, ਇਸ ਵਾਸਤੇ ਉਹ ਬਹੁਤ ਸਾਰੇ ਅਡੰਬਰ ਰਚਦੇ ਹਨ। ਕੋਈ ਧੂਣਾ ਲਾਈ ਬੈਠਾ ਹੈ, ਕੋਈ ਬੇਆਬਾਦ ਜਗ੍ਹਾ ਵਿੱਚ ਜਾ ਕੇ ਸਮਾਧੀ ਲਾ ਕੇ ਢੋਂਗ ਰਚ ਰਿਹਾ ਹੈ, ਕੋਈ ਤੀਰਥਾਂ ਉੱਪਰ ਜਾ ਕੇ ਤਪ ਕਰ ਰਿਹਾ ਹੈ, ਕੋਈ ਬਹੁਤ ਸਾਰੇ ਮੰਤਰਾਂ ਨੂੰ ਰੱਟਾ ਲਾ ਕੇ ਬ੍ਰਹਮ ਗਿਆਨੀ ਹੋਣ ਦਾ ਦਾਅਵਾ ਕਰ ਰਿਹਾ ਹੈ, ਕੋਈ ਪੁੰਨ ਧਰਮ ਦੇ ਕੰਮ ਕਰਕੇ ਪਰਮਾਤਮਾ ਨੂੰ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਕੋਈ ਧਾਰਮਿਕ ਗ੍ਰੰਥਾਂ ਦੇ ਕਈ ਕਈ ਸੌ ਪਾਠ ਕਰ ਰਿਹਾ ਹੈ। ਪਰ ਬਾਬਾ ਨਾਨਕ ਜੀ ਇਹਨਾਂ ਸਾਰੇ ਕਰਮਕਾਂਡਾਂ ਬਾਰੇ ਕੀ ਕਹਿ ਰਹੇ ਹਨ? ਆਓ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ ਚਾਰ ਸੌ ਸਤਾਹਠ ਉੱਪਰ ਪੜ੍ਹ ਲੈਂਦੇ ਹਾਂ। ਬਾਬਾ ਨਾਨਕ ਜੀ ਫਰਮਾ ਰਹੇ ਹਨ ਕਿ ਲੱਖ ਨੇਕੀਆਂ ਚੰਗਿਆਈਆਂ, ਲੱਖ ਪੁੰਨਾ ਪ੍ਰਵਾਨ, ਲੱਖ ਤਪ ਉੱਪਰ ਤੀਰਥਾਂ ਸਹਿਜ ਜੋਗ ਬਿਵਾਨ, ਲੱਖ ਸੂਰਤਨ ਸੰਗਰਾਮ ਰਣ ਮੈਂ ਛੂਟੇ ਪ੍ਰਾਣ, ਲੱਖ ਸੁਰਤੀ ਲੱਖ ਗਿਆਨ ਪੜੀਆ ਪਾਠ ਪੁਰਾਣ, ਜਿਨ ਕਰਤੈ ਕਰਨਾ ਕੀਆ ਲਿਖਿਆ ਆਵਣ ਜਾਣ, ਨਾਨਕ ਮਤੀ ਮਿੱਥਿਆ ਕਰਮ ਸੱਚਾ ਨਿਸ਼ਾਨ। ਮਤਲਬ ਬੇਸ਼ੱਕ ਮਨੁੱਖ ਲੱਖਾਂ ਨੇਕੀਆਂ ਦੇ ਚੰਗੇ ਕਰਮ ਕਰ ਲਵੇ, ਲੱਖਾਂ ਕੰਮ ਧਰਮ ਦੇ ਕੀਤੇ ਜਾਣ ਜੋ ਲੋਕਾਂ ਦੀਆਂ ਨਜ਼ਰਾਂ ਵਿੱਚ ਚੰਗੇ ਲੱਗਣ, ਤੀਰਥਾਂ ਉੱਪਰ ਜਾ ਕੇ ਲੱਖਾਂ ਤਪ ਸਾਧੇ ਜਾਣ, ਜੰਗਲਾਂ ਵਿੱਚ ਜਾ ਕੇ ਸੁੰਨ ਸਮਾਧੀ ਲਾਈ ਜਾਵੇ, ਯੁੱਧ ਦੇ ਮੈਦਾਨ ਵਿੱਚ ਜਾ ਕੇ ਬਹਾਦਰੀ ਵਾਲੇ ਕਾਰਨਾਮੇ ਦਿਖਾਏ ਜਾਣ ਅਤੇ ਸ਼ਹੀਦੀ ਪ੍ਰਾਪਤ ਕੀਤੀ ਜਾਵੇ, ਗਿਆਨ ਚਰਚਾ ਕੀਤੀ ਜਾਵੇ ਅਤੇ ਮਨ ਨੂੰ ਇਕਾਗਰ ਕਰਨ ਦੇ ਯਤਨ ਕੀਤੇ ਜਾਣ, ਲੱਖਾਂ ਵਾਰ ਧਾਰਮਿਕ ਪੁਸਤਕਾਂ ਦੇ ਪਾਠ ਕੀਤੇ ਜਾਣ, ਪਰ ਬਾਬਾ ਨਾਨਕ ਜੀ ਕਹਿੰਦੇ ਇਹ ਸਭ ਕੁਝ ਵਿਅਰਥ ਦੀਆਂ ਗੱਲਾਂ ਹਨ।
ਬਾਬਾ ਨਾਨਕ ਜੀ ਕਹਿ ਰਹੇ ਹਨ ਕਿ ਉਸ ਅਕਾਲ ਪੁਰਖ ਨੇ, ਜਿਸ ਨੇ ਇਹ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ ਅਤੇ ਜੀਵਾਂ ਦਾ ਜੰਮਣਾ ਮਰਨਾ ਤੈਅ ਕੀਤਾ ਹੈ, ਉਸ ਅਕਾਲ ਪੁਰਖ ਦੇ ਹੁਕਮ ਵਿੱਚ ਰਹਿਣਾ ਹੀ ਸਭ ਤੋਂ ਉੱਤਮ ਕੰਮ ਹੈ। ਮਤਲਬ ਕੁਦਰਤ ਦੇ ਨਿਯਮਾਂ ਨੂੰ ਸਮਝ ਕੇ ਉਹਨਾਂ ਨਿਯਮਾਂ ਮੁਤਾਬਕ ਚੱਲਣਾ ਹੀ ਅਕਾਲ ਪੁਰਖ ਦੀ ਪ੍ਰਾਪਤੀ ਹੈ, ਬਾਕੀ ਸਭ ਕੁਝ ਵਿਅਰਥ ਹੈ। ਸੋ ਦੋਸਤੋ, ਇਹ ਸੀ ਬਾਬਾ ਨਾਨਕ ਜੀ ਦਾ ਸ਼ਬਦ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ ਚਾਰ ਸੌ ਸਤਾਹਠ ਉੱਪਰ ਦਰਜ ਹੈ। ਇਸ ਸ਼ਬਦ ਰਾਹੀਂ ਬਾਬਾ ਨਾਨਕ ਜੀ ਨੇ ਇਹਨਾਂ ਭੇਖੀ ਸਾਧੂਆਂ ਨੂੰ, ਇਹਨਾਂ ਠੱਗ ਲੋਕਾਂ ਨੂੰ, ਜੋ ਆਮ ਭੋਲੇ ਭਾਲੇ ਲੋਕਾਂ ਨੂੰ ਇਹ ਅਡੰਬਰ ਰਚ ਕੇ ਆਪਣੇ ਮਗਰ ਲਾ ਲੈਂਦੇ ਹਨ, ਰੰਗ ਬਰੰਗੇ ਲਿਬਾਸ ਪਾ ਕੇ, ਧੂਣੀਆਂ ਅੱਗੇ ਤਪ ਕਰਕੇ ਜਾਂ ਤੀਰਥਾਂ ਉੱਪਰ ਜਾ ਕੇ ਤਪ ਕਰਕੇ ਜਾਂ ਜੰਗਲ ਵਿੱਚ ਸਮਾਧੀਆਂ ਲਾ ਕੇ ਜੋ ਅਡੰਬਰ ਰਚ ਕੇ ਲੋਕਾਂ ਨੂੰ ਇਹ ਲੁੱਟਦੇ ਹਨ, ਤਾਂ ਬਾਬਾ ਨਾਨਕ ਜੀ ਨੇ ਉਹਨਾਂ ਸਭ ਭੇਖੀਆਂ ਦਾ ਇਸ ਸ਼ਬਦ ਰਾਹੀਂ ਪਰਦਾ ਫਾਸ਼ ਕਰ ਦਿੱਤਾ ਹੈ। ਸੋ ਜੇਕਰ ਆਪ ਜੀ ਨੂੰ ਇਹ ਵਿਚਾਰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।